ਮੈਂ ਬਾਵਾ ਕੈਂਚੀ ਸਲਾਮ ਜੀ। ਗੱਲ ਇਹ ਹੈ ਜੀ, ਮੇਰਾ ਭਾਂਜਾ ਸੀ ਰਵਿੰਦਰ ਸਿੰਘ, ਉਹਨਾਂ ਦੀ ਮਿਸਿਸ ਦੀ ਨਾਲ ਧਰਮ ਪਤਨੀ ਗੁਰਵਿੰਦਰ ਕੌਰ ਅੱਜ 8 ਮਾਰਚ ਨੂੰ ਆਹੀ ਸਾਲ 'ਚ georgia ਗਏ ਸੀ। georgia ਜਾਣ ਤੋਂ ਬਾਅਦ ਉੱਥੇ ਕੰਮ ਕਰਨ ਲੱਗੇ ਇੰਡੀਅਨ ਰੈਸਟੋਰੈਂਟ ਜੀ। ਤੇ ਮੈਨੂੰ ਕੱਲ੍ਹ ਫੋਨ ਕਾਲ ਆਈ 10:30 ਵਜੇ ਵੀ ਤੁਹਾਡੇ ਪਰਿਵਾਰ ਦੇ ਜਿਹੜੇ ਉਹ ਪੂਰੇ ਹੋ ਗਏ, ਇਹ ਕਾਰਨ। ਚਲੋ ਮੈਂ ਉੱਥੇ ਰਾਬਤਾ ਕਾਇਮ ਕੀਤਾ ਜੀ। ਚਲੋ ਉਸ ਤੋਂ ਬਾਅਦ ਰਾਬਤਾ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਜਿਹੜਾ ਇੱਥੇ 13 ਤਰੀਕ ਦੀ ਰਾਤ ਨੂੰ 9 ਵਜੇ ਬਰਫੀਲਾ ਤੂਫਾਨ ਆਇਆ। ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲਾਈਟ ਦੇ ਵਗੈਰਾ ਸਾਰਾ ਕੰਮ ਬੰਦ ਹੋ ਗਿਆ। ਉਸ ਤੋਂ ਬਾਅਦ ਜਦੋਂ ਇਹ ਆਪਦਾ ਕੰਮ ਸਾਂਭ ਸੰਭਾਲ ਕੇ ਪਏ ਜੀ, ਤੇ ਰਾਤ ਨੂੰ ਸੌਣ ਤੋਂ ਲੱਗੇ ਇਹਨਾਂ ਨੇ ਜਨਰੇਟਰ ਲਾਇਆ, ਜਿਹੜੇ ਹੀਟਰ ਦੀ ਗਰਮੈਸ਼ ਕਰਨ ਵਾਸਤੇ ਸੌਣ ਵਾਸਤੇ ਲਾਏ ਸੀ, ਉਹ ਹੀਟਰਾਂ ਦੇ ਅੱਗੇ ਤਾਕੀਆਂ ਖੁੱਲ੍ਹੀਆਂ ਰੱਖਦੇ ਸੀ। ਉਹ ਤਾਕੀ ਬਰਫ਼ ਨਾਲ ਬੰਦ ਹੋਣ ਦਾ ਕਾਰਨ ਜੀ ਜਿਹੜੀ ਗੈਸ ਸੀ ਉਹ ਅੰਦਰ ਬੰਦ ਹੋ ਗਈ, ਜਿਹਦੇ ਵਿੱਚ 12 ਮੌਤਾਂ ਹੋ ਗਈਆਂ। ਇੱਕ ਕੁੜੀ georgia ਦੀ ਸੀ, ਬਾਕੀ ਆਪਣੇ ਇੰਡੀਅਨ ਸੀ, ਸਾਰੇ ਪੰਜਾਬ ਦੇ ਸੀ ਜੀ। ਤੇ ਜਿਹਦੇ ਵਿੱਚ ਮੇਰਾ ਭਾਂਜਾ ਰਵਿੰਦਰ ਸਿੰਘ ਤੇ ਨਾਲ ਉਹਨਾਂ ਦੀ ਧਰਮ ਪਤਨੀ ਗੁਰਵਿੰਦਰ ਕੌਰ ਸੀ। ਸਰਕਾਰ ਕੋਲੇ ਅਪਰੋਚ ਤੋਂ ਸਭ ਤੋਂ ਪਹਿਲਾਂ ਗੱਲ ਇਹ ਹੈ ਜੀ, ਅਸੀਂ ਸਾਡੇ ਮਾਣਯੋਗ ਮੰਤਰੀ ਸ੍ਰੀ ਅਮਨ ਅਰੋੜਾ ਜੀ ਨੇ, ਇਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਸੀ ਤੇ ਇਹਨਾਂ ਨੇ ਜਿਹੜੇ ਸਾਡੇ ਤੋਂ ਬਾਇਓਡਾਟਾ ਮੰਗਿਆ ਸੀ ਉਹ ਮੰਗ ਕੇ ਦੇ ਦਿੱਤਾ। ਉਹਨਾਂ ਨੇ ਨਾਲ ਦੀ ਨਾਲ ਮੀਤ ਹੇਰ ਜੀ ਨਾਲ ਗੱਲ ਕੀਤੀ ਆ। ਉਸ ਤੋਂ ਬਾਅਦ ਇਹਨਾਂ ਨੇ ਡੀਸੀ ਸਾਹਿਬ ਕੋਲੇ ਸਾਨੂੰ ਭੇਜਿਆ। ਅਸੀਂ ਡੀਸੀ ਸਾਹਿਬ ਨੇ ਜਿਹੜਾ ਵੀ ਸਾਡੇ ਕੋਲ ਪ੍ਰੂਫ ਮੰਗਿਆ, ਅਸੀਂ ਉਹਨਾਂ ਨੂੰ ਦੇ ਕੇ ਆਏ ਜੀ। ਡੀਸੀ ਸਾਹਿਬ ਨੇ ਸਾਡੀ ਬਹੁਤ ਧਿਆਨ ਨਾਲ ਸੁਣੀ ਆ। ਸਗੋਂ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਬੱਚੇ ਨੇ, ਡੈੱਡ ਬੋਡੀਆਂ ਉੱਥੇ ਰੁਲ ਰਹੀਆਂ ਨੇ ਪਈਆਂ, ਅਸੀਂ ਸੈਂਟਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਸਾਰੇ ਗਰੀਬ ਪਰਿਵਾਰ ਨੇ, ਪਹਿਲਾਂ ਘਰ ਲਾ ਕੇ ਗਏ ਨੇ, ਕੋਈ ਕੁਛ ਘਰ ਗਹਿਣੇ ਕਰਕੇ ਗਿਆ, ਕੋਈ ਕੁਛ ਜ਼ਮੀਨ ਵੇਚ ਕੇ ਗਿਆ, ਕੁਛ ਕਰਕੇ ਗਿਆ, ਪਰ ਇਹਨਾਂ ਦੇ ਡੈੱਡ ਬੋਡੀਆਂ ਇਹਨਾਂ ਦੇ ਪਰਿਵਾਰਾਂ ਦੇ ਹਵਾਲੇ ਕੀਤੀਆਂ ਜਾਣ। ਅਸੀਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਹੀ ਪੁਰਜ਼ੋਰ ਅਪੀਲ ਕਰਦੇ ਹਾਂ।
ਲਈ ਪਤਾ ਲੱਗਿਆ ਸੀ ਵੀ ਤੁਹਾਡੇ ਪਰਿਵਾਰ ਦੇ ਦੋ ਮੈਂਬਰ ਜਿਹੜੇ ਉੱਥੇ ਡੈੱਡ ਹੋ ਗਏ ਜੀ। ਤੇ ਉੱਥੇ ਪਤਾ ਲੱਗਿਆ ਵੀ ਇੱਕ ਬਰਫੀਲਾ ਤੂਫਾਨ ਆਇਆ। ਬਰਫੀਲੇ ਤੂਫਾਨ ਦੇ ਕਾਰਨ ਉੱਥੇ ਲਾਈਟ ਚਲੀ ਗਈ ਤੇ ਉੱਥੇ ਜੋ ਜਨਰੇਟਰ ਸੀ ਉਹਨਾਂ ਨੇ ਲੋਬੀ ਦੇ ਵਿੱਚ ਰੱਖ ਲਿਆ ਤੇ ਬਾਰੀਆਂ ਸਾਰੀਆਂ ਬੰਦ ਹੋ ਗਈਆਂ ਤੇ ਉਹਦੇ ਨਾਲ ਗੈਸ ਬੰਦ ਚੜ੍ਹਨ ਦੇ ਕਾਰਨ ਸਾਰਾ।